ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਪਹੁੰਚ ਚੁੱਕੇ ਆ ਪਿੰਡ ਸਰਹਾਲੀ ਮੰਡ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਓਨਰ ਵੀਰ ਪਿੰਦਰ ਦੇ ਕੋਲ ਆਏ ਆ। ਸੋ ਸਾਰੇ ਭਰਾ ਆਪਣੇ ਜਾਣਦੇ ਆ, ਵਪਾਰ ਦਾ ਕੰਮ ਵੀਰ ਹੁਣੀ ਕਰਦੇ ਆ ਤੇ ਰੂਟੀਨ ਦੇ ਵਿੱਚ ਹੀ ਇਹਨਾਂ ਦੇ ਕਿੱਲੇ ਤੇ ਇਸ ਫਾਰਮ ਤੇ ਪਸ਼ੂ ਆਉਂਦੇ ਰਹਿੰਦੇ ਆ ਵਪਾਰ ਲੈਣ ਦੇ ਵਿੱਚ। ਜ਼ਿਆਦਾਤਰ ਵਹਿੜਾਂ ਦੀ ਖਰੀਦੀ ਵੀਰ ਕਰਦਾ, ਵਹਿੜਾਂ ਲਿਆ ਕੇ ਸੇਲ ਕਰਦਾ। ਪਿੱਛੇ ਜੇ ਵੀ ਆਪਾਂ ਰੂਟੀਨ ਦੇ ਵਿੱਚ ਹੀ ਵੀਡੀਓ ਤੁਹਾਡੇ ਸਾਹਮਣੇ ਪੇਸ਼ ਕਰਦੇ ਆ ਰਹੇ ਆ। ਅੱਜ ਇਸ ਵੀਡੀਓ ਦੇ ਵਿੱਚ ਪੰਜ ਵਹਿੜਾਂ ਭਰਾਵਾਂ ਨੂੰ ਦਿਖਾਉਣੀਆਂ ਨੇ, ਇੱਕ ਤੋਕੜ ਗੱਬਣ ਤੇ ਚਾਰ ਨਗ ਜਿਹੜੇ ਬਿਲਕੁਲ ਗੱਬਣ ਤਿਆਰੀ ਵਾਲੇ ਹੋਣਗੇ। ਸਰਹਾਲੀ ਮੰਡ ਪਿੰਡ ਪੱਟੀ ਤੋਂ ਵੀ ਤਕਰੀਬਨ 5 ਕਿਲੋਮੀਟਰ ਦੀ ਦੂਰੀ ਆ। ਵੱਡੀ ਸਰਹਾਲੀ ਵੀ ਇੱਥੋਂ ਕੋਈ 8-7 ਕਿਲੋਮੀਟਰ ਦੀ ਦੂਰੀ ਤੇ ਆ। ਕੰਡਿਆਲਾ ਪਿੰਡ, ਬੁਰਜ ਨੱਥੂਕੇ, ਇਹ ਪਿੰਡ ਨਾਲ ਨਾਲ ਲੱਗਦੇ ਆ। ਸੋ ਇੱਕ ਪਾਸੇ ਕੈਰੋਂ ਲੌਕਾ ਪਿੰਡ ਵੀ ਥੋੜੀ ਦੂਰੀ ਤੇ ਆ। ਪੂਰੀ ਗੱਲਬਾਤ ਕਰਾਂਗੇ। ਸੋ ਤਰੀਕ ਹੈ 26 ਦਸੰਬਰ, ਸਮਾਂ ਮਾਰਨਿੰਗ ਦੇ ਕੋਈ 9 ਵਜੇ ਦਾ। ਸਭ ਤੋਂ ਪਹਿਲਾਂ ਪਿੰਦਰ ਵੀਰ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਭਾਜੀ?
ਚੜ੍ਹਦੀ ਕਲਾ ਜੀ, ਚੜ੍ਹਦੀ ਕਲਾ।
ਕਾਇਮ ਆ?
ਹਾਂ, ਆਨੰਦ।
ਵੈਰੀ ਗੁੱਡ। ਪਿੰਦਰ ਵੀਰੇ, ਉਦੋਂ ਵੀ ਆਪਾਂ ਮਾਲ ਪਾਇਆ ਸੀ, ਤਕਰੀਬਨ ਚਲੋ ਪੰਜਾਂ ਚੌਂ ਦਿਨਾਂ ਬਾਅਦ ਇੱਕ ਅਪਡੇਟ ਆਪਾਂ ਪਾ ਦਿੰਨੇ ਆ।
ਹਾਂਜੀ ਹਾਂਜੀ।
ਚਾਰ ਕੁ ਵਹਿੜਾਂ ਉਦੋਂ ਵੀ ਦਿਖਾਈਆਂ ਸੀ, ਗੱਬਣ ਸੀ ਨਗ, ਹਨਾ?
ਹਾਂਜੀ ਹਾਂਜੀ।
ਤੇ ਵਹਿੜਾਂ ਅੱਜ ਵੀ ਜ਼ਿਆਦਾਤਰ ਗੱਬਣ ਹੀ ਆਪਣੇ ਕੋਲ, ਇੱਕ ਤੋਕੜ ਗੱਬਣ ਆ।
ਇੱਕ ਤੋਕੜ ਗੱਬਣ ਸੰਧੂ ਸਾਹਿਬ ਤੇ ਚਾਰ ਗੱਬਣਾ ਵਹਿੜਾਂ।
ਤੇ ਹੈ ਵੀ ਜਰਸੀ ਤੋਕੜ ਗੱਬਣ ਆ ਨਾ ਬੱਚੀ?
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਭਰਾ। ਸੋ ਕ੍ਰਾਸ ਬਰੀਡਾਂ ਨੇ, ਠੀਕ ਆ ਜੀ, ਪੂਰੀ ਡਿਟੇਲ ਮਿਲੂਗੀ ਤੁਹਾਨੂੰ। ਵੀਡੀਓ ਨੂੰ ਐਂਡ ਤੱਕ ਦੇਖਿਆ ਜੇ। ਮੁੱਲ ਬਿਲਕੁਲ ਛੋਟੇ ਛੋਟੇ ਹੁੰਦੇ ਆ ਵੀਰ ਪਿੰਦਰ ਦੇ ਫਾਰਮ ਤੇ। ਚਲੋ ਹਰੇਕ ਭੈਣ ਭਰਾ, ਠੀਕ ਆ ਜੀ, ਕੋਈ ਲੱਖ ਲਾਉਣ ਵਾਲਾ ਵੀ ਨਹੀਂ ਹੁੰਦਾਗਾ, ਕਿਸੇ ਨੇ 40 ਲਾਉਣਾ, 45 ਲਾਉਣਾ, 50 ਦਾ ਪੜਤਾ। ਨਾਰਮਲ ਨਾਰਮਲ ਜਿਹੜੇ ਰੇਟ ਆਪਾਂ ਤੁਹਾਨੂੰ ਦਿਖਾ ਦਿਆਂਗੇ। ਸ਼ੁਰੂਆਤ ਵੀਰ ਪਿੰਦਰ ਕਿਹੜੇ ਪਾਸਿਓਂ ਕਰਨੀ ਅੱਜ?
ਇਦੋਂ ਅੱਜ ਤੋਂ ਕਰ ਲਈਏ ਆਪਾਂ।
ਲਓ ਜੀ, ਇੱਕ ਸਾਹੀਵਾਲ ਅੰਗ ਦੇ ਵਿੱਚ ਵੱਛੀ ਦਿਖਾਵਾਂਗੇ। ਪਹਿਲੇ ਨੰਬਰ ਤੋਂ ਹੀ ਸ਼ੁਰੂਆਤ ਕਰਾਂਗੇ। ਲੰਬਾ ਧੁੰਨ, ਗਾਲ ਕੰਬਲ, ਬਾਕੀ ਮੇਰਾ ਭਰਾ ਰੰਗ ਦੀ ਗੱਲ ਕਰ ਲਈਏ ਤੇ ਰੈੱਡ ਕਲਰ ਦੇ ਵਿੱਚ ਆ, ਲਾਲ ਰੰਗ ਦੇ ਵਿੱਚ ਆ। ਇਹਦਾ ਵੀਰ ਪਿੰਦਰ ਕੀ ਵੇਰਵਾ, ਸੂਆ ਕਿਵੇਂ ਆ ਵੈੜ ਦਾ?
ਸੰਧੂ ਸਾਹਿਬ, ਦੂਜਾ ਸੂਆ ਸੂਣ ਵਾਲੀ ਵੱਛੀ।
ਦੂਜਾ ਸੂਆ ਸੂਣ ਵਾਲੀ ਆ, ਠੀਕ ਆ ਜੀ, ਦੂਜੇ ਸੂਏ ਸੂਣਾ ਵੱਛੀ।
ਹਾਂਜੀ ਹਾਂਜੀ।
ਮੇਰਾ ਭਰਾ ਥੱਲਿਓਂ ਜੇਕਰ ਆਪਾਂ ਤੁਹਾਨੂੰ ਦਿਖਾਈਏ ਤੇ ਥੱਲਿਓਂ ਤਿਆਰੀ ਤਿਊਰੀ ਚੰਗੀ ਕਰੀ ਬੈਠੀ ਆ, ਲੜਾਂ ਲੁੜਾਂ ਕਾਫੀ ਜ਼ਿਆਦੀਆਂ ਨੇ, ਵਿਖਾਲਾ ਵਖੂਲਾ ਚੰਗਾ ਸ਼ੋਅ ਕਰਦੀ ਪਈ ਆ।
ਜਰਸੀ ਤੇ ਸਾਹੀਵਾਲ ਦਾ ਕ੍ਰਾਸ ਸੰਧੂ ਸਾਹਿਬ।
ਹਾਂ, ਹੈ ਕ੍ਰੋਸ ਆ ਜਰਸੀ ਤੇ ਕੋਈ ਸਾਹੀਵਾਲ ਦਾ, ਚਲੋ ਕ੍ਰੋਸ ਲਾ ਲੇ, ਹੈ ਠੰਡੀ ਧੀਰੀ ਆ ਨਾ।
ਇਧਰ ਠੰਡੀ ਧੀਰੀ।
ਲੈ ਵੀ ਜਸ਼ਨ ਮਾਰ ਕੇ ਕੈਮਰਾ ਵਿਖਾ ਦੀ ਭਰਾਵਾਂ ਨੂੰ ਵੀ ਕੋਈ ਲੱਤਾਂ ਛੜਾ ਮਾਰਨ ਵਾਲੀ ਸ਼ੈ ਨਹੀਂ, ਵੀ ਕੋਈ ਵਾਰਾਂ ਹੁੰਦਾ ਵੀ ਲਾਲ ਰੰਗ ਤੋਂ ਬਹੁਤੇ ਭੈਣ ਭਰਾ ਕਈ ਨਾ ਚਾਲੂ ਹੁੰਦੇ ਆ ਵੀ ਖਰੇ ਲਾਲ ਰੰਗ ਸਾਹੀਵਾਲ ਵੈੜ ਕੋਈ ਜ਼ਿਆਦਾ ਗਰਮ ਹੁੰਦੀ ਆ। ਕ੍ਰੋਸ ਬਰੀਡ ਆ ਸਾਹੀਵਾਲ ਵਿੱਚ ਜਰਸੀ, ਠੰਡੀ ਧੀਰੀ ਆ। ਦਿਨ ਪਿੰਦਰ ਵੀਰ ਕੱਢ ਜੂਗੀ 5-7,
ਸੰਧੂ ਸਾਹਿਬ ਖੜਨੇ ਤੇ ਚਾਹੀਦੇ ਆ, ਹਫ਼ਤਾ ਲੈ ਜੂ।
ਹਫਤਾ ਲੈ ਜਾਣਾ ਚਾਹੀਦਾ ਇਹਨੂੰ, ਹਨਾ?
ਹਾਂਜੀ,
ਚਲੋ ਹਫਤੇ ਦੇ ਅੰਦਰ ਅੰਦਰ ਆਪਾਂ ਉਮੀਦ ਕਰਦੇ ਆ ਵੀ ਬਣ ਕੇ ਸੂ ਪੈਣਾ ਇਹਨੇ ਕਰਮ ਵਾਲੀ ਨੇ। ਖੋਲ ਕੇ ਇੱਕ ਵਾਰੀ ਵੀਰੇ ਮਾੜਾ ਤੋੜ ਕੇ ਦਿਖਾਈਏ ਆਪਾਂ। ਕੱਦ ਵੱਡਾ ਵੱਛੀ ਦਾ, ਕੋਈ ਵੀ ਸੱਜਣ ਆਪਣੀ ਵੀਡੀਓ ਵੇਖ ਕੇ ਆ ਰਿਹਾ ਤੇ ਆਪਾਂ ਤੁਹਾਨੂੰ ਸਟਾਰਟਿੰਗ ਦੇ ਵਿੱਚ ਹੀ ਦੱਸ ਦਿੰਦੇ ਆ। ਹਾਈਟ ਕੱਦ ਸੋਹਣਾ ਵੈੜ ਦਾ, ਠੀਕ ਆ ਜੀ।
ਪੂਰੀ ਵੱਡੀ ਆ ਸੰਧੂ ਸਾਹਿਬ, ਪੂਰੀ ਵੱਡੀ ਬੱਚੀ।
ਆਹ ਦੇਖੋ, ਬਾਕੀ ਥਣ ਲੇਵਾ ਕਰਮ ਵਾਲੀ ਦਾ ਸਾਫ ਸੁਥਰਾ, ਠੀਕ ਆ ਜੀ। ਤੇ ਲੱਥੀ ਲੁੱਥੀ ਕਾਫੀ ਆ, ਚਲੋ 50-70% ਲੱਥੀ ਆ, ਤਕਰੀਬਨ 20, 25, 30% ਦਾ ਅਜੇ ਗੈਲਾ ਹੈਗਾ। ਚਲੋ ਬਣ ਜੂਗੀ ਕਰਮ ਵਾਲੀ 8-7 ਦਿਨਾਂ ਦੇ ਵਿੱਚ ਹੋਰ ਵੀ ਚੰਗੀ। ਬਾਕੀ ਕੱਦ ਵੱਡਾ, ਠੀਕ ਆ ਜੀ, ਕੱਦ ਵੱਡਾ। ਆਹ ਦੇਖੋ। ਹਾਂ, ਇੱਥੇ। ਹਾਂ।
ਬਹੁਤ ਠੰਡੀ ਧੀਰੀ ਸੰਧੂ ਸਾਹਿਬ।
ਠੀਕ ਆ ਜੀ।
ਹਾਂਜੀ।
ਹਾਂ। ਲਓ ਜੀ।
ਕੋਈ ਜਰਸੀ ਦਾ ਕ੍ਰਾਸ ਆ ਵਿੱਚ।
ਆ ਲਓ ਜੀ, ਹੈ ਕ੍ਰੋਸ ਆ ਜਰਸੀ ਦਾ ਤੇ ਕੋਈ ਸਾਹੀਵਾਲ ਦਾ ਕ੍ਰੋਸ ਲਾ ਲੇ, ਠੀਕ ਆ।
ਹਾਂਜੀ।
ਤੇ ਇੱਥੋਂ ਜਸ਼ਨ ਇੱਕ ਵਾਰੀ ਥਣ ਥੁਣ ਵਿਖਾ ਦੇ ਮਾੜਾ ਲਾਗਿਓ, ਠੀਕ ਆ। ਆਹ ਦਿਖਾ ਦੇ। ਠੀਕ ਆ ਪਿੰਦਰ ਵੀਰ, ਤੋਰ ਲਓ ਜੀ। ਤਾਂ ਤੋਰ ਲਓ। ਸੋ ਪੂਰੇ ਵੱਡੇ ਕੱਦ ਕਾਠ ਦੇ ਵਿੱਚ ਆ, ਜੇ ਇਸ ਨਸਲ ਬਰੀਡ ਦੇ ਵਿੱਚ ਆਪਾਂ ਵੇਖੀਏ ਤੇ ਕੱਦ ਹਾਈਟ ਪੂਰੀ ਆ ਇਸ ਵੈੜ ਦੀ। ਹਾਂ, ਸੋ ਬਾਕੀ ਸਾਫ ਸੁਥਰੀ ਆ, ਠੀਕ ਆ ਜੀ, ਕਰਮਾਂ ਵਾਲੀ। ਸੋ ਚਾਰੇ ਥਣ ਆ ਬਾਕੀ ਤੁਹਾਡੇ ਸਾਹਮਣੇ, ਠੀਕ ਆ ਜੀ। ਮਾੜੀ ਮੋਟੀ ਕੋਈ ਇੱਕ ਅੱਧੀ ਬੱਚੀ ਜੀ ਨਾਲ ਲੱਗੀ ਆ, ਆਪਾਂ ਪਹਿਲਾਂ ਦੱਸ ਦਿੰਨੇ ਆ।
ਸੰਧੂ ਸਾਹਿਬ, ਉਹਦਾ ਨੀ ਮੂੰਹ ਮਾਰਦਾ।
ਆਹੋ, ਕੋਈ ਗੱਲਬਾਤ ਕੋਈ ਨਹੀਂ ਹੈਗੀ ਕਿ ਫਿਰ ਚਲੋ ਫਿਰ ਵੀ ਕੋਈ ਭਰਾ ਸਾਈ ਪਹਿਲਾਂ ਕਰਕੇ ਆ ਜਾਂਦਾ ਦੂਰੋਂ ਲੱਗਿਓ।
ਹਾਂਜੀ।
ਜਸ਼ਨ ਇੱਥੋਂ ਵਿਖਾ ਦੀ ਮਾੜਾ ਜਿਹਾ, ਕਿਉਂਕਿ ਮਾੜੀ ਮੋਟੀ ਕੋਈ ਫੋੜ ਛਾਂਗ ਜੀ ਵੈਸੇ ਬੱਚੀਆਂ ਬੁੱਚੀਆਂ ਆ ਜਾਂਦੀਆਂ ਡੰਗਰਾਂ ਨੂੰ, ਇੱਕ ਦੋ ਲੱਗੀਆਂ ਤੇ।
ਗਾੜੀ ਉਹ ਵਗਦੀ ਵਗਦੀ ਨਹੀਂ ਜੇ ਕੋਈ, ਉਦਾਂ ਹੀ ਲੱਗਾ ਵਾ।
ਹਾਂ ਹਾਂ, ਇੱਕ ਸਾਈਡ ਤੇ ਆ, ਠੀਕ ਆ ਜੀ, ਇੱਕ ਥਣ ਦੇ ਨਾਲੋਂ ਵੀ ਪਰਾਂ ਵਿਚਕਾਰ ਸੈਂਟਰ 'ਚ ਇੱਕ ਸਾਈਡ ਜੀ ਤੇ ਆ।
ਹਾਂਜੀ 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 ਹਾਂਜੀ।
ਪਿੰਦਰ ਵੀਰੇ, ਮੁੱਲ ਕੀ ਕਰਦੇ ਆ, ਦਵਾਂਗੇ ਕਿੰਨੇ ਦੀ ਵੈੜ?
ਸੰਧੂ ਸਾਹਿਬ, ਮੁੱਲ ਤਾਂ 65,000 ਕਰਦੇ।
ਯੈਸ ਨੋ?
60,000 ਦੀ।
ਆਪਣੇ ਸੌਦੇ ਉਹੀ ਹੁੰਦੇ ਆ ਪਿੰਦਰ ਵੀਰ, ਮਤਲਬ ਜਿੱਥੇ ਕਿ ਚਲੋ ਪਸ਼ੂ ਦੇ ਦੇਣਾ, ਹੋਰ ਵੀ ਕਸਰ ਨਿਕਲ ਜੂਗੀ 60 58,000 ਦੀ।
ਹਾਂਜੀ ਹਾਂਜੀ। ਦੋ ਛੱਡ ਦਾਂ ਸੰਧੂ ਸਾਹਿਬ।
ਲਓ ਜੀ, 58,000 ਦੀ ਫਾਈਨਲ ਮਿਲ ਜਾਊਗੀ। ਵੱਛੀ ਚੰਗੀ ਆ, ਵੱਡੇ ਕੱਦ ਕਾਠ ਦੀ ਆ, ਕਰੋ ਸੰਪਰਕ। ਬਾਕੀ ਠੰਡੀ ਮਿੱਠੀ ਆ, ਠੀਕ ਆ ਜੀ। ਇੱਧਰ ਸੈਕਿੰਡ ਨੰਬਰ ਤੇ ਇੱਕ ਵੈੜ ਵਿਖਾਉਣੇ ਆ ਭਰਾਵਾਂ ਨੂੰ। ਇਹ ਵੀ ਕ੍ਰਾਸ ਬਰੀਡ ਆ, HF ਦਾ ਕੋਈ ਕ੍ਰਾਸ ਲਾ ਲੇ, ਠੀਕ ਆ ਜੀ।
HF ਦੇ ਐਰ ਸ਼ਹਿਰ ਦਾ ਕ੍ਰੋਸ ਆ।
ਠੀਕ ਹੈ।
ਹਾਂਜੀ ਹਾਂਜੀ
ਤੇ ਇਹ ਪਿੰਦਰ ਵੀਰ ਸੂਆ ਦੂਜਾ,
ਹਾਂਜੀ। ਦੂਜਾ ਸੂਆ ਸੰਧੂ ਸਾਹਿਬ, ਗੱਭਣ ਜੇ ਵਛੀ।
ਠੀਕ ਆ।
ਹਾਂਜੀ ਹਾਂਜੀ।
ਇਹ ਸਮਾਂ ਹਜੇ ਲੈ ਜੂ ਹਨਾ।
ਲੈ ਜਾਊ 8-7 ਦਿਨ।
ਹਾਂ, ਲਓ ਜੀ, 8-7 ਕੁ ਦਿਨ ਇਹਦੇ ਬਾਕੀ ਆ, ਠੀਕ ਆ।
ਹਾਂਜੀ।
ਆ ਦੇਖੋ, ਤੇ ਬਾਕੀ ਥਣ ਥੁਣ ਕਰਮ ਵਾਲੀ ਨੂੰ ਇਹਨੂੰ ਵੀ ਚੰਗਾ ਲੱਗਾ, ਥਣ ਬੜਾ ਕੰਮ ਦਾ ਲੱਗਾ, ਮੁੱਠੀ ਵਾਲਾ ਥਣ ਆ।
ਥਣ ਥਣ ਬਹੁਤ ਚੰਗਾ ਲੱਗਾ ਸੰਧੂ ਸਾਹਿਬ, ਬਹੁਤ ਚੰਗਾ। ਹਾਂ,
ਲੱਥੀ ਲੁੱਥੀ ਕਾਫੀ ਆ, ਦੇਣ ਆ ਕੋਈ 8-7 ਹਜੇ ਲੈਂਦੀ ਆ, ਠੀਕ ਆ ਜੀ। 8 ਲੈ ਜਾ, 10 ਵੀ ਲੈ ਜੇ, ਬਾਕੀ ਇੱਥੇ ਕੁ ਦਿਨ ਖੜਦੀ ਆ। ਹਾਈਟ ਮੀਡੀਅਮ ਦੇ ਵਿੱਚ ਆ ਤੇ ਕ੍ਰੋਸ ਬਰੀਡ ਆ। ਤੇ ਇਹ ਪਿੰਦਰ ਵੀਰ ਬਾਕੀ ਤਿੱਪਣ ਤੁੱਪਣ ਦੀ ਜਿਹੜੇ, ਕਿਉਂਕਿ ਆਪਣੇ ਕੋਲ ਜ਼ਿਆਦਾਤਰ ਪਸ਼ੂ ਗੱਭਣ ਆ ਅੱਜ।
ਟਿੱਪਣ ਟੁੱਪਣ ਓਕੇ ਆ ਸੰਧੂ ਸਾਹਿਬ। ਜਿਹੜਾ ਮਾਲ ਤੁਹਾਨੂੰ ਵਿਖਾਵਾਂਗੇ ਨਾ, ਜੋ ਵੀ ਹੋਊਗਾ ਤੁਹਾਨੂੰ ਸੱਚੀ ਗੱਲ ਹੀ ਦੱਸ ਕੇ ਦੱਸਾਂਗੇ।
ਠੀਕ ਹੈ ਭਰਾ।
ਹਾਂ, ਆਪਾਂ ਜਿੱਦਾਂ ਭਰਾ ਕੇ ਲਈਆਂ ਨਾ, ਬਿਲਕੁਲ ਓਕੇ ਆ, ਕੋਈ ਗੱਲ ਨਹੀਂ।
ਹਾਂ, ਚਲੋ ਠੀਕ ਆ ਜੀ।
ਹਾਂ
ਰੈਗੂਲਰ ਦੇ ਵਿੱਚ ਜਿਹੜੇ ਭਰਾ ਮਾਲ ਲੈ ਕੇ ਜਾਂਦੇ ਆ ਪਿੰਦਰ ਵੀਰ ਤੋਂ, ਕਿਸੇ ਭਰਾ ਨੇ ਚਲੋ ਅੱਜ ਤੱਕ ਲਿਜਾ ਕੇ ਇਹ ਉਲਾਂਭਾ ਨਹੀਂ ਦਿੱਤਾਗਾ ਵੀਰੇ, ਜਾਂ ਦੁੱਧ ਘੱਟ ਨਿਕਲਿਆ ਜੇ ਉਹ ਦੱਸਿਆ ਜਿਹੜਾ ਪਸ਼ੂ ਸੂਇਆ ਸਵਾਇਆ, ਤੇ ਜਾਂ ਕੋਈ ਪਸ਼ੂ ਗੱਭਣ ਵੇਚਿਆ ਤੇ ਕੋਈ ਤਿੱਪਣ ਮਾੜਾ ਨਿਕਲਿਆ, ਜਾਂ ਕੋਈ ਪਿੱਛੇ ਤੇ ਭਾਰ ਪਾਉਂਦਾ ਨਿਕਲਿਆ, ਉਹ ਗੱਲਬਾਤ ਕਦੀ ਨਜ਼ਰ ਨਹੀਂ ਆਏਗੀ। ਤੇ ਅੱਗੇ ਵੀਰ ਪਿੰਦਰ ਨੂੰ ਖੋਲਿਆ ਜਾਂ ਮਾੜਾ ਜਿਹਾ ਤੋਰ ਕੇ ਦਿਖਾ ਦਈਏ।
ਸੋ ਵੱਛੀ ਇਹ ਵੀ ਚੰਗੀ ਦਿਖਾਉਣੀ ਆ ਭਰਾਵਾਂ ਨੂੰ, ਠੀਕ ਆ ਜੀ। ਕ੍ਰੋਸ ਬਰੀਡ ਆ ਤੇ ਜੈਨੂਅਨ ਜਾਇਜ਼ ਰੇਟ ਰਹੂਗਾ ਪੂਰਾ ਮੇਰੇ ਭਰਾ, ਠੀਕ ਆ। ਬਾਕੀ ਥਣ ਕਰਮ ਵਾਲੇ ਨੂੰ ਮੁੱਠੀ ਮੁੱਠੀ ਲੱਗਾ, ਕੋਈ ਇਹ ਨਹੀਂ ਹੋਊਗਾ ਵੀ ਕੋਈ ਮੇਰਾ ਭਰਾ ਉਂਗਲਾਂ ਪੋਟਿਆਂ ਨਾਲ ਮਾੜੀ ਮੋਟੀ ਚਵਾਈ ਕਰਦਾ ਰਹੂਗਾ। ਹੱਥੀ ਮੁੱਠੀ ਵਾਲਾ ਥਣ ਨਿਕਲ ਕੇ ਸਾਹਮਣੇ ਆਊਗਾ, ਅਗਲੇ ਪਿਛਲੇ ਥਣਾਂ ਦਾ ਸਾਈਜ਼ ਚੰਗਾ। ਲਓ ਵੀ ਕਰੋ ਚੈੱਕ, ਠੀਕ ਆ। ਲੈ ਵੀ ਵਿਖਾ ਦੇ ਜਸ਼ਨ, ਮਾਰ ਕੈਮਰਾ ਚੰਗੀ ਤਰ੍ਹਾਂ, ਠੀਕ ਆ। ਸੋ ਬਾਕੀ ਥੋੜਾ ਜਿਹਾ ਸਿਆਲੀ ਦਿਹਾੜੇ ਆ, ਇੱਕ ਧੁੰਦ ਧੰਦ ਕਾਫੀ ਆ, ਠੰਡ ਦੇ ਦਿਨ ਆ, ਬਾਕੀ ਥੋੜਾ ਜਿਹਾ ਨਵਾਏ ਧਵਾਏ ਘੱਟ ਆ ਪਸ਼ੂ, ਇੱਕ ਗੱਭਣ ਆ, ਠੀਕ ਆ।
ਸੰਧੂ ਸਾਹਿਬ ਨਹਾਉਂਦੇ ਨਹੀਂ ਆਪਾਂ, ਮਾਲ ਨਾਲ ਬਿਮਾਰ ਹੋ ਜਾਂਦਾ ਮੁੜ ਕੇ।
ਹਾਂ ਆ ਠੀਕ ਆ ਜੀ, ਠੀਕ ਆ। ਸੋ ਅੰਗ ਜਿਹੜੇ ਦੋਸਤੋ ਸਾਰੇ ਨਵੇਂ ਆ ਤਕਰੀਬਨ, ਕੋਈ ਦੂਜੇ ਸੂਬੇ ਕੋਈ ਪਹਿਲੇ ਹੋਵੇ ਤਾਂ ਤੁਹਾਨੂੰ ਦੱਸ ਦਿਆਂਗੇ ਵਿੱਚ, ਅਦਰਵਾਈਜ਼ ਦੂਜੇ ਦੂਜੇ ਸੂਬੇ ਜਿਹੜੀਆਂ ਵਹਿੜਾਂ ਜਿਹੜੀਆਂ ਆਪਾਂ ਤੁਹਾਨੂੰ ਦਿਖਾ ਰਹੇ ਆ, ਠੀਕ ਆ। ਸੋ ਗੱਭਣ ਵੱਛੀ ਆ, 8-7 ਕੁ ਦਿਨ ਅੰਗ ਕੇ ਕੋਈ ਵੀ ਆਪਣਾ ਵੀਰ ਸੌਦਾ ਲਾ ਲਿਓ ਜੇ, ਠੀਕ ਆ। ਐ ਠੰਡੀ ਠੁੰਡੀ ਆ ਪਿੰਦਰ ਵੀਰ, ਹੱਥ ਹੁੱਥ ਲਾਇਆ ਕੁਛ ਨਹੀਂ ਆਂਦੀ ਗੀ।
ਬਿਲਕੁਲ ਸੰਧੂ ਸਾਹਿਬ, ਕੋਈ ਨਹੀਂ, ਕੋਈ ਗੱਲਬਾਤ ਨਹੀਂ।
ਕੀ ਮੁੱਲ ਕਰਾਂਗੇ, ਦੇਣੀ ਕਿੰਨੇ ਦੀ ਆ?
ਸੰਧੂ ਸਾਹਿਬ ਮੁੱਲ ਤਾਂ 45 ਕਰਦੇ, 40 ਦੇ ਦੀਆਂ ਨਾ।
ਹਾਂਜੀ, 40,000 ਦੀ ਲੈਸ ਕਰ ਕੇ ਦੇ ਦਈਏ ਮਾਲ, ਕੋਈ ਨਹੀਂ ਕਰ ਦਈਏ ਮਾਨ ਕੋਈ ਭਰਾ।
ਹਾਂਜੀ, ਜ਼ਿਆਦਾ ਲੈਸ ਨਾ ਕਰੀਏ, ਚਲੋ 1000 ਹੋਰ ਛੱਡ ਦਾਂਗੇ।
ਚਲੋ
ਵੱਛੀ ਬਹੁਤ ਖੁੰਬ ਵਾਲੀ ਆ। ਹਾਂਜੀ, 39 ਦੀ।
39,000 ਦੀ। ਲਓ ਵੀ 39,000 ਦੀ ਮਿਲ ਜੂਗੀ, ਠੀਕ ਆ ਜੀ। ਚਲੋ ਕੋਈ ਛੋਟੇ ਵੱਡੇ ਵਪਾਰੀ ਭੈਣ ਭਰਾ ਸੱਜਣ ਵੀਰ ਨੇ ਲਿਜਾ ਕੇ ਵੇਚਣੀ ਵੀ ਆ, ਸੇਲ ਵੀ ਕਰਨੀ ਆ, ਨਫਾ ਵੀ ਦੇ ਦੂਗੀ। ਚਲੋ 2-4 ਦਿਨ ਸਾਂਭਣੀ ਪੈਣੀ ਆ,
ਸੰਧੂ ਸਾਹਿਬ ਜ਼ਿਆਦਾ ਮਾਰਜਨ ਨਹੀਂ ਇਹ ਚ, ਹੁਣ ਇਹ ਆਪਾਂ ਹਾਂ ਨਾ ਜੀ ਆ ਪਤਾ ਕਿ ਮੁੜ ਕੇ ਫਿਰ ਵੀ ਆਂਦੇ ਇੰਨਾ ਤਾਂ ਮੁੱਲ ਕੀਤਾ ਹੈ ਹਨਾ, ਮੁੱਲ ਤਾਂ ਤੁਸੀਂ ਆਪ ਹੀ ਹਾਂ ਨਾ ਕਰਾਈ ਜਾਂਦੇ ਇਸ ਵਾਰ।
ਠੀਕ ਆ। ਬਿਲਕੁਲ ਬਿਲਕੁਲ ਜੀ ਬਿਲਕੁਲ।
ਹਾਂਜੀ
ਪਹਿਲਾਂ ਜਿਹੜਾ ਦੋਸਤੋ ਜਾਇਜ਼ ਲੈਣ ਦੇਣ ਵਾਲੀਆਂ ਗੱਲਾਂ ਕਰਤੀਆਂ ਨੇ, ਚਲੋ ਕੋਈ ਜ਼ਿਆਦੇ ਵੱਡੇ ਜਾਂ ਜ਼ਿਆਦੇ ਗੈਲੇ ਨਹੀਂ ਰਹਿਣ ਵਾਲੇਗੇ, ਬਾਕੀ ਜੋ ਰੱਸਾ ਛੋੜ ਛੜੀਆਂ ਉਹ ਮੌਕੇ ਤੇ ਹੋ ਜਾਣਗੀਆਂ।
ਹਾਂਜੀ,
ਤੇ ਇਦੋਂ ਬਾਅਦ ਇੱਕ ਆਪਾਂ ਇੱਧਰ ਤੁਹਾਨੂੰ HF ਨਸਲ ਬਰੀਡ ਦੇ ਵਿੱਚ ਵੱਛੀ ਵਿਖਾ ਦਿੰਦੇ ਆ। ਵੈੜ ਇਹ ਵੀ ਚੰਗੀ ਸੁਥਰੀ ਆ, ਮੂੰਹ ਮੱਥੇ ਦੀ ਚੰਗੀ ਆ, ਕੰਨ ਮੂੰਹ ਮੱਥਾ ਬੂਥੀ ਬਾਥੀ ਤੁਹਾਡੇ ਸਾਹਮਣੇ ਆ। ਇਹ ਵੀ ਪਿੰਦਰ ਵੀਰ ਸਮਾਂ ਇੰਨਾ ਕਿ 8-10 ਦਿਨ,
10 ਲੈ ਜੇ 12 ਦਿਨ ਲੈ ਜੇ। ਹਾਂਜੀ, ਕੋਈ ਬੱਚਾ ਪੱਕਾ ਇਹਦਾ, ਕੋਈ ਗੱਲ ਨਹੀਂ।
ਠੀਕ ਹੈ ਭਰਾ। ਲਓ ਵੀ ਹਾਂ, ਸੋ 10 ਲੈ ਜੇ 12 ਲੈ ਜੇ, ਸੂਬਿਆਂ 'ਚ ਹੈ ਦੂਜੇ ਕੀ ਆ?
ਹਾਂਜੀ, ਦੂਜਾ ਸੂਆ ਸੰਧੂ ਸਾਹਿਬ, ਸਾਰੀਆਂ ਦੂਜੇ ਦੂਜੇ ਸੂਏ ਹੀ ਆਪਾਂ ਮਾਲ ਜਿਹੜਾ ਪੁਰਾਣਾ ਮਾਲ ਹੀ ਲਈਦਾ।
ਲਓ ਜੀ ਹੈ ਦੂਜੇ ਆ। ਆਹ ਵੀ ਜਿਹੜਾ ਕਿ ਸਿਆਲੀ ਦੇਣਾ ਪਸ਼ੂ ਬਹਿ ਕੇ ਤੇ ਉੱਠਿਆ ਨਾ ਜਾਵੇ, ਉਹ ਵੀ ਕੰਮ ਕੀ ਕਰਨਾ।
ਹਾਂਜੀ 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 ਹਾਂਜੀ, ਉਹ ਕੰਮ ਨਹੀਂ ਕਰੀਦਾ।
ਹਾਂ ਲਓ ਵੀ ਦੂਜੇ ਸੂਬੇ ਵੈੜ ਆ, ਬਾਕੀ ਥੋੜਾ ਜਿਹਾ ਇਧਰੋਂ ਵੀ ਹਿਲਾ ਕੇ ਵਿਖਾ ਦਿੰਦੇ ਆ ਭਰਾਵਾਂ ਨੂੰ, ਠੀਕ ਆ ਜੀ।
ਹਾਂਜੀ,
ਆਹ ਦੇਖੋ, ਹਜੇ ਮਤਲਬ ਤੁਸੀਂ ਵੇਖੋਗੇ ਥੱਲਿਓਂ, ਆਹ ਦੇਖੋ, ਹਾਂ ਹਾਂ ਢਿੱਲ ਢੁੱਲ ਬਹੁਤ ਜ਼ਿਆਦੀ ਆ।
ਬਹੁਤ ਢਿੱਲਾ ਢੁੱਲਾ ਸੰਧੂ ਸਾਹਿਬ, ਬਹੁਤ ਜ਼ਿਆਦੀ ਵੱਛੀ ਬਣੂ, ਬਹੁਤ ਜ਼ਿਆਦੀ।
ਹਾਂ ਬਾਕੀ ਜਸ਼ਨ ਇੱਥੋਂ ਵੀ ਮਾਰ ਕੇ ਕੈਮਰਾ ਵਿਖਾ ਦੀ ਇੱਕ ਵਾਰੀ, ਆ ਲੈ ਕਰਾ ਦੇ ਚੈੱਕ, ਠੀਕ ਆ। ਉੱਤੋਂ ਵੀ ਚਮਕ ਦਮਕ ਪੂਰੀ ਆ ਵੈੜ ਦੀ, ਪਿੰਡੇ ਪੁੰਡੇ ਦੀ ਸਾਫ ਸੁਥਰੀ ਆ, ਕੋਈ ਵਾਧੂ ਘਾਟੂ ਪਿੰਡੇ ਦੇ ਨਿਸ਼ਾਨ ਨਹੀਂ ਦਿਖਾਈ ਦੇ ਰਿਹਾ ਹੈਗਾ, ਕਿਉਂਕਿ ਆਪਾਂ ਮੇਨ ਹੁਣ ਮੁੱਖ ਕੋਲੇ ਖੜ ਕੇ ਚੀਜ਼ ਵੇਖ ਰਹੇ ਆ।
ਪੂਰੀ ਪੂਰੀ ਸੰਧੂ।
ਜੇ ਕੋਲੇ ਖੜ ਕੇ ਵੀ ਚੀਜ਼ ਆਪਾਂ ਭਰਾਵਾਂ ਨੂੰ ਗਲਤ ਗਾਈਡ ਕਰੀਏ ਤੇ ਦੂਰੋਂ ਨੇੜੇ ਆਉਣਾ ਤੇ ਇੱਥੇ ਆਣ ਕੇ ਮੇਰੇ ਭਰਾਵਾਂ ਨੇ ਆਖਣਾ ਵੀ ਵੀਰ ਦੱਸ ਕੁਝ ਹੋਰ ਗਿਆ ਤੇ ਨਿਕਲਿਆ ਕੁਝ ਹੋਰ, ਠੀਕ ਆ ਜੀ। ਉਹ ਗੱਲਬਾਤ ਨਹੀਂ ਹੋਣੀ ਇੱਥੇ। ਹਾਈਟ ਕੱਦ ਸੋਹਣਾ ਵੈੜ ਦਾ, ਮੀਡੀਅਮ ਵੀ ਮੰਨ ਕੇ ਲੈ ਜਾ ਜੇ, ਬਾਕੀ ਲੰਬਾਈ ਲੰਬੂਈ ਦੀ ਵੈੜ ਚੰਗੀ ਸਪੈਸ਼ਲ ਹੀ ਆ। ਆਹ ਦੇਖੋ, ਬਸ ਸਾਂਭਣੇ ਪੈਣੇ ਆ ਜਾਨਵਰ, ਠੀਕ ਆ ਜੀ, ਕਿਉਂਕਿ ਅੱਜ ਰੂਟੀਨ ਦੇ ਵਿੱਚ ਹੀ ਮਾਲ ਆਉਂਦਾ, ਪਤਾ ਨਹੀਂ ਕਿਹੜਾ 8-8 7-7 ਦਿਨ ਕੱਚੇ ਨਰਮ ਮਾਲ ਵੀ ਆਉਂਦਾ। ਅੱਗੇ ਮੇਰਾ ਭਰਾ ਕੋਈ ਵੇਚਣ ਵਾਲਾ ਕੋਈ 2 4 5 ਦਿਨ ਸਾਂਭੇ, ਲਿਜਾ ਕੇ ਤੁਸੀਂ ਪ੍ਰੋਡਕਟ ਵੀ ਲੈ ਸਕਦੇ ਜੀ ਇਸ ਪਸ਼ੂਆਂ ਦੇ ਵਿੱਚੋਂ। ਹਾਂ ਹਾਂ, ਇੱਥੇ ਪਿੰਦਰ ਵੀਰੇ ਰੋਕਿਆ ਜੀ ਮਾੜਾ ਜਿਹਾ, ਇੱਥੇ ਰੋਕਿਆ ਜੀ। ਆ ਲੈ। ਹਾਂ ਹਾਂ, ਠੀਕ ਆ।
ਪੁੱਤ।
ਹਾਂ, ਆ ਲੈ, ਠੀਕ ਆ। ਬਾਕੀ ਲੜ ਲੂੜ ਬਹੁਤ ਜ਼ਿਆਦਾ ਆ, ਢਿੱਲ ਬਹੁਤ ਆ। ਆ ਲਓ, ਠੀਕ ਆ, ਢਿੱਲ ਢੁੱਲ ਬਹੁਤ ਆ ਵਿੱਚ ਲੇਵੇ ਦੇ। ਸੋ ਬਣੂਗੀ ਕਰਮਾਂ ਵਾਲੀ ਥੱਲਿਓਂ ਚੰਗੀ ਆ ਜੇ। ਸੋ ਬਾਕੀ ਜਿੰਨਾ ਕਿ ਇਹਦਾ ਰੇਟ ਕਰ ਦੇਣਾ ਕਰਮਾਂ ਵਾਲੀ, ਬਾਕੀ ਦੁੱਧ ਸੇਵਾ ਦਾ, ਠੀਕ ਆ ਜੀ, ਇਹ 15 ਵੀ ਚਵਾ ਜੇ, 14 ਵੀ ਚਵਾ ਜੇ, 13 ਵੀ ਚਵਾ ਜੇ, 16 ਵੀ ਚਵਾ ਜੇ, ਠੀਕ ਆ ਜੀ, ਉਹ ਅੱਗੇ ਆਉਣ ਵਾਲੇ ਸਮਾਂ ਹੀ ਦੱਸੂਗਾ ਜੇ ਕਿੰਨਾ ਕੁ ਬਣਦੀ ਹੈ ਥੱਲਿਓਂ। ਵੱਡੀ ਵੈੜ ਆ, ਬਾਕੀ ਦੁੱਧ ਚਵਾ ਜੂਗੀ। ਹਾਂ,
ਫਿਰ ਘੁਮਾ ਦਈਏ।
ਹਾਂ, ਕੋਈ ਨੀ, ਘੁਮਾ ਦੇ ਜੇ ਇੱਕ ਵਾਰੀ ਫਿਰ। ਆ ਲੈ। ਹਾਂ, ਠੀਕ ਹੈ ਜੀ, ਲਿਆਓ ਪਿੰਦਰ ਭਾ। ਲਓ ਵੀ ਇਹ ਦੋਸਤੋ ਦੂਜਾ ਸੂਆ ਜਿਹੜੀ ਵੱਛੀ ਤੁਹਾਨੂੰ ਦਿਖਾ ਰਹੇ ਆਪਾਂ, ਠੀਕ ਆ। ਬਾਕੀ ਸਾਫ ਸੁਥਰੀ ਆ, ਨਿੱਗਰ ਨੁੱਗਰ ਪਿੰਡੇ ਦੀ ਆ, ਕੋਈ ਲੱਸੀ ਫਿੱਕੀ ਨਾ ਮੰਨ ਕੇ ਮੇਰਾ ਭਰਾ ਸੌਦਾ ਕਰੇ। ਪਿੰਡੇ ਦੀ ਜਿੰਨੀ ਵੀ ਆ ਰਾਜੀ ਆ, ਵਜਨ ਲੋਡ ਦੇ ਵਿੱਚ ਆ, ਠੀਕ ਆ। ਢਿੱਲ ਲੇਵੇ ਦੇ ਵਿੱਚ ਕਾਫੀ ਜ਼ਿਆਦੀ, ਬਾਕੀ ਮੁੱਠੀ ਮੁੱਠੀ ਵਾਲਾ ਥਣ ਆ, ਕੋਈ ਫੋੜ ਛਾਂਗ ਨਹੀਂ ਗੀ, ਕੋਈ ਵਾਧੂ ਘਾਟੂ ਬੱਚੀ ਨਹੀਂ ਨਾਲ ਲੱਗੀਗੀ। ਠੀਕ ਆ। ਪਿੰਦਰ ਵੀਰੇ, ਕਿੰਨੇ ਦੀ ਹਾਂ ਆਉਂਦੀ ਅੱਜ?
ਸੰਧੂ ਸਾਹਿਬ, ਵੱਛੀ ਵੱਡੀ ਆ।
ਹਾਂ।
ਇਹਦਾ ਮੁੱਲ 55 ਕਰਦੇ ਆ।
ਹਾਂ, ਵੱਛੀ ਵੱਡੀ ਆ, ਮੁੱਲ ਵੀ ਵੱਡਾ ਕਰਦੇ ਆ।
ਹਾਂਜੀ।
ਨਹੀਂ, ਜਾਇਜ਼ ਹੀ ਆ, ਵੱਛੀ ਵੱਡੀ ਆ, ਹੱਬਦਾ ਇਹ ਕਰ ਦਈਏ ਵਿੱਚੋਂ ਕਰ ਕੁਰ ਕੇ ਆਪੇ ਮਾਣ ਤਾਨ ਦੇ ਦਿਓ, ਕਿਉਂਕਿ ਤੁਹਾਡੀ ਖਰੀਦ ਆ ਹੈ।
ਚੌਂਕਦੇ ਹੈ। ਪੂਰੇ 50 ਦੀ ਸੰਧੂ ਸਾਹਿਬ, ਪੂਰੇ 50 ਦੀ।
ਪੂਰੇ 50 ਦੀ, ਪੂਰੀਆਂ ਚ ਨਾ ਜਾਣ ਦਈਏ, ਥੋੜੀ ਬਾਦੀ ਵਿੱਚੋਂ ਲਾ ਦਈਏ।
ਕੋਈ ਹਜ਼ਾਰ ਛੱਡ ਦਾਂਗੇ।
ਲਓ ਜੀ, ਹਜ਼ਾਰ ਹੋਰ ਛੱਡਤਾ, 49,000 ਦੀ ਇਹ ਵੈੜ ਮਿਲ ਜੂਗੀ। ਬਾਕੀ ਦੁੱਧ ਮੈਂ ਪਹਿਲਾਂ ਜ਼ਿਕਰ ਕੀਤਾ, ਪੂਰੀ ਮਜ਼ਬੂਤ ਵੱਛੀ ਆ। ਬਾਕੀ ਕੋਈ 2-4 ਸੂਬੇ ਮੇਰਾ ਭਰਾ ਪੀਊਗਾ ਦੁੱਧ, ਐਡੀ ਛੇਤੀ ਨਹੀਂ ਹੋਊਗਾ ਵੀ ਅੱਜ ਲਿਜਾ ਕੇ ਤੇ ਕੱਲ ਨੂੰ ਵੇਚ ਦੂਗਾ, ਠੀਕ ਆ। ਨਵਾਂ ਅੰਗ ਆ ਦੂਜੇ ਸੂਬੇ ਤੇ ਇੱਕ ਘੱਟ 50 ਦੀ। ਇੱਧਰ ਇੱਕ ਵੈੜ ਵਿਖਾ ਦਿੰਦੇ ਆ ਭਰਾਵਾਂ ਨੂੰ, ਠੀਕ ਆ ਜੀ। ਇਹ ਵੀ ਕ੍ਰਾਸ ਬਰੀਡ ਆ, ਕਾਫੀ ਕਲਰ ਜਿਹਾ ਰੰਗ ਆ ਇਸ ਵੈੜ ਦਾ, ਇੱਕ ਹੀ ਰੰਗ ਆ, ਠੀਕ ਆ ਜੀ।
ਸੰਧੂ ਸਾਹਿਬ, ਇਹਨੂੰ ਪੰਜਾਬ ਦੀ ਜਰਸੀ ਕਹਿ ਦਿੰਦੇ।
ਅੱਛਾ ਜੀ, ਠੀਕ ਹੈ।
ਹਾਂਜੀ।
ਆ ਲਓ ਜੀ, ਕਰੋ ਚੈੱਕ, ਠੀਕ ਆ ਜੀ।
ਪਹਿਲਾ ਸੂਆ ਜੀ।
ਹਾਂ, ਸੋ ਬਾਕੀ ਉਤੋਂ ਪਿੰਡੇ ਪੁੰਡੇ ਦੀ ਸਾਫ ਸੁਥਰੀ ਆ।
ਕੋਈ ਵੀਰੇ ਦੂਜਾ ਮੰਨ ਲੈ, ਪਹਿਲਾ ਮੰਨ ਲੈ ਵੀ ਆਪਾਂ ਨੂੰ ਪਹਿਲਾ ਵੈਸ ਦੱਸ ਕੇ ਦਿੱਤੀ ਜਿਹਨਾਂ ਦਿੱਤੀ।
ਅੱਛਾ, ਮਤਲਬ ਪਹਿਲੇ ਵੀ ਜਾਪਣ ਡਈ ਆ ਜੇ ਥਣ ਥੁਣ ਵੇਖੀਏ, ਪਰ ਚਲੋ ਕੋਈ ਦੂਜਾ ਮੰਨ ਕੇ ਵੀ ਲੈ ਜੇ।
ਹਾਂਜੀ ਹਾਂਜੀ ਹਾਂਜੀ। ਕੋਈ ਦੂਜਾ ਵੀਰ ਮੰਨ ਲੈ, ਪਰ ਉਹ ਜਿਹਨਾਂ ਲਈ ਉਹ ਆਂਦੇ ਪਹਿਲਾ ਸੂਆ।
ਹਾਂ, ਫੇਸ ਵਿਖਾ ਦੇ ਜਸ਼ਨ, ਮਾਰ ਕੈਮਰਾ ਇੱਕ ਵਾਰੀ। ਹਾਂ, ਮੂੰਹ ਮੱਥਾ ਚੈੱਕ ਕਰਾ ਦੇ ਭਰਾਵਾਂ ਨੂੰ।
ਪੰਜਾਬ ਦੀ ਜਰਸੀ, ਪੂਰਾ ਵੱਡਾ ਕੱਦ, ਛੋਟਾ ਨਾ।
ਹਾਂ, ਆ ਵੇਖੋ, ਠੀਕ ਆ ਜੀ। ਸੋ ਚਾਰੇ ਥਣ ਆ, ਕੋਈ ਐਕਸਟਰਾ ਵਾਧੂ ਘਾਟੂ ਕੀ ਫੋੜ ਛਾਂਗ ਨਹੀਂ ਗੀ, ਬਲੈਕ ਥਣ ਆ, ਵਿਰਲ ਸਪੇਸ ਤੁਹਾਡੇ ਸਾਹਮਣੇ ਆ। ਤੇ ਇਹ ਵੀ ਪਿੰਦਰ ਵੀਰ ਅਜੇ ਆਰਾਮ ਨਾਲ ਮੈਨੂੰ ਲੱਗਦਾ ਵੀ ਹਫਤਾ 7 ਦਿਨ ਬੰਨੇ ਆ।
ਸੰਧੂ ਸਾਹਿਬ, ਪਤਾ ਵੇਖੋ ਜੀ, ਖੜਨਾ ਦੇ ਨਾ ਉਹ ਆਂਦੇ ਹਫਤਾ ਰਹਿੰਦਾ ਵਾ।
ਹਾਂ,
ਗਾੜੀ ਗੱਡੀ ਗੁੱਡੀ ਤੇ ਉਤਰਿਆ ਮਾਲ ਸੂ ਵੀ ਸਕਦਾ ਹਨਾ, ਤੇ ਉਹਦਾ ਮੇਤ ਤਾਂ ਬੜੀ ਆ ਵੀ ਹਫਤਾ ਜਾਂ 5-7 ਦਿਨ ਲੈ ਜੂਗੀ।
ਬਿਲਕੁਲ ਲੈ ਜੂਗੀ।
ਹਾਂਜੀ ਹਾਂਜੀ।
ਲਓ ਵੀ ਠੀਕ ਆ ਜੀ, ਜਰਸੀ ਦੇ ਵਿੱਚ ਕਿਸੇ ਭਰਾ ਨੇ ਚਲੋ ਸ਼ੌਕ ਪੂਰਾ ਕਰਨਾ, ਥੋੜਾ ਬਹੁਤਾ ਕ੍ਰਾਸ ਹੋਊਗਾ, ਇਹ ਵੀ ਨਹੀਂ ਆਪਾਂ ਕਹਿੰਦੇ ਵੀ ਪਿਓਰ 100% ਹੀ ਆ। ਜਰਸੀ ਦੇ ਵਿੱਚ ਕ੍ਰਾਸ ਬਰੀਡ ਆ, ਠੰਡੀ ਧੀਰੀ ਆ, ਨਾਲੇ ਗਾਂ ਗਰਮੀ ਦੇ ਵਿੱਚ ਵੀ ਵਾਧੇ ਵਾਲੀ ਆ। ਲਿਆਓ ਵੀਰ ਪਿੰਦਰ, ਇਹਨੂੰ ਖੋਲਿਆ ਜੇ ਮਾੜਾ ਜਿਹਾ। ਸੋ ਬਲੈਕ ਥਣ ਤੇ ਥਣ ਵੀ ਕਰਮ ਵਾਲੀ ਨੂੰ 5-5 4-4 ਇੰਚ ਤੇ ਲੱਗਾ। ਆਹ ਵੇਖੋ ਜੀ। ਬਾਕੀ ਸਭ ਤੋਂ ਮੇਨ ਗੱਲ ਆ ਵੀ ਜਿੰਨੇ ਪਸ਼ੂ ਵੀ ਆਪਾਂ ਤੁਹਾਨੂੰ ਖੋਲ ਕੇ ਤੋਰ ਕੇ ਵਿਖਾਏ ਆ, ਕੋਈ ਸ਼ੂਕਰ ਜੇ ਨਹੀਂਗੇ, ਭਜਾਕਲ ਜੇ ਨਹੀਂਗੇ, ਬਿਲਕੁਲ ਧੀਰਜ ਨਾਲ ਤੁਰਨ ਵਾਲੇ ਆ, ਠੀਕ ਆ ਜੀ। ਆਹ ਵੇਖੋ। ਆਹ ਵੇਖੋ, ਠੀਕ ਆ। ਇੱਥੇ ਰੋਕਿਆ ਜੀ। ਆਹ ਪਿੰਦਰ ਵੀਰ, ਇੱਥੇ ਰੋਕਿਆ। ਆਹ ਵਿਖਾ ਦੇ ਜਸ਼ਨ ਮਾਰ ਕੇ ਕੈਮਰਾ ਮਗਰੋਂ। ਆਹ ਲੈ, ਵਿਖਾ ਦੇ, ਵਿਖਾ ਦੇ। ਆਹ ਲੈ, ਠੀਕ ਆ। ਸੋ ਬਾਕੀ ਅਜੇ ਢਿੱਲ ਢੁੱਲ ਕਾਫੀ ਆ, ਕਿਉਂਕਿ ਕੰਪੈਕਟ ਲੇਵਾ ਕਰਮ ਵਾਲੀ ਦੀਆਂ 5 ਲੈ ਜਾਣ, 6 ਲੈ ਜੇ, ਬਾਕੀ ਦਿਨਾਂ ਦੇ ਵਿੱਚ ਹੀ ਬਦਲ ਜਾਣਾ ਇਹਨੇ ਥੱਲੇ, ਅੱਜ ਹੋਰ ਤੇ ਕੱਲ ਹੋਰ। ਬਾਕੀ ਰੰਗ ਰੁੰਗ ਚੰਗਾ, ਇੱਕ ਰੰਗ ਆ, ਠੀਕ ਆ ਜੀ। ਤੇ ਥਣ ਥੁਣ ਦੀ ਬਹੁਤ ਸੁਚੱਜੀ ਆ ਕਰਮ ਵਾਲੀ, ਸਾਫ ਸੁਥਰੀ, ਕਿਉਂਕਿ ਥਣ ਬਹੁਤ ਸਵਾਦੀ ਲੱਗਾ। ਜਿਵੇਂ ਜਿਵੇਂ ਲੇਵਾ ਭਰਿਆ, ਬਾਕੀ ਨਖੇੜ ਥੋੜਾ ਜਿਹਾ ਹੋਰ ਨਿਕਲ ਕੇ ਸਾਹਮਣੇ ਆ ਜਾਊਗਾ। ਓਕੇ ਵੀਰ ਪਿੰਦਰ, ਮੋੜ ਲਿਓ। ਬਾਕੀ ਤੋਹਫੇ ਅੱਜ, ਠੀਕ ਆ ਜੀ, ਮੁੱਲ ਪਹਿਲਾਂ ਵੀ ਆਪਾਂ ਸਟਾਰਟਿੰਗ ਦੇ ਵਿੱਚ ਹੀ ਜ਼ਿਕਰ ਕੀਤਾ ਵੀ 50 ਤੋਂ ਕੋਈ ਆ ਵੀ ਵੈੜ ਜਿਹੜੀ ਮਾੜਾ ਮੋੜ ਬਾਹਰ ਰਹਿਣ ਵਾਲੀ ਆ। ਜ਼ਿਆਦਾਤਰ ਮਾਲ ਜਿਹੜਾ 50,000 ਦੇ ਵਿੱਚ ਵਿੱਚ ਹੀ ਅੱਜ ਦੇ ਦੇਣਾ ਤੁਹਾਨੂੰ ਇਸ ਫਾਰਮ ਤੋਂ। ਹਾਂ, ਬਾਕੀ ਚੱਡੇ ਚੁੱਡੇ ਦੀ ਸਾਫ ਸੁਥਰੀ ਆ, ਠੀਕ ਆ ਜੀ। ਦੁੱਧ ਮੇਰਾ ਭਰਾ ਅੱਗੇ ਤੁਸੀਂ ਆਪ ਆਈਡੀਆ ਲਾ ਲਿਆ ਜੇ, ਇਹ ਕਰਮ ਵਾਲੀ 10 ਚਵਾ ਜੇ, 12 ਚਵਾ ਜੇ, 13 ਚਵਾ ਜੇ, 14 ਚਵਾ ਜੇ, ਠੀਕ ਆ ਜੀ। ਕਿਉਂਕਿ ਕੋਈ ਗਰੰਟੀ ਤਸੱਲੀ ਨਹੀਂ, ਕਿਉਂਕਿ ਕਿਸੇ ਭਰਾ ਦਾ ਚਲੋ ਐਡਾ ਬਹੁਤਾ ਆਈਡੀਆ ਵੀ ਨਹੀਂ ਹੁੰਦਾਗਾ ਵਪਾਰ ਲੈਣ। ਜਿੰਨਾ ਪਾਲਾਂਗੇ ਇਹਨਾਂ ਦੀ ਉਮੀਦ ਹੁੰਦੀ ਵੀ ਕਿਹੜਾ 10 ਕਿਲੋ ਵਾਲੀ ਲੈ ਕੇ ਜਾਈਏ, ਕਿਹੜਾ 12 13 ਲੀਟਰ ਚਵਾਉਣ ਡਈ ਹੁੰਦੀ ਹੈ।
ਸੰਧੂ ਸਾਹਿਬ, ਸੇਵਾ ਦਾ ਮੁੱਲ ਹੁੰਦਾ ਵਾ, ਦੁੱਧ ਦਾ ਸੇਵਾ ਦਾ ਹੀ ਹੋਣਾ।
ਆ ਸੇਵਾ ਦਾ। ਹਾਂ, ਸੋ ਜਿੰਨੀ ਆ ਚੰਗੀ ਆ ਕਰਮ ਵਾਲੀ, ਠੀਕ ਆ ਜੀ। ਆ ਵੇਖੋ। ਹਾਂ, ਠੀਕ ਆ। ਹਾਂ ਪਿੰਦਰ ਵੀਰੇ, ਕਿੰਨੇ ਦੀ ਦੇ ਦਈਏ?
ਸੰਧੂ ਸਾਹਿਬ, ਮੁੱਲ ਤੇ ਇਹਦਾ ਕਰਦੇ 45।
ਆ
ਗਾੜੀ ਤੁਸੀਂ ਦੱਸ ਦਿਓ।
45 ਕਰ ਲਓ, 50 ਕਰ ਲਓ, ਇੱਕੋ ਗੱਲ ਜੀ ਆਪਾਂ ਨਿਬੇੜ ਦਈਏ, ਯੈਸ ਨੋ ਵਾਲੀ ਗੱਲ।
ਸੰਧੂ ਸਾਹਿਬ, 42,000 ਦੇ ਦਈਏ।
ਹੈ 42 ਦੀ
42 ਦੀ। ਹਾਂਜੀ,
ਮਾਰ ਦਈਏ ਛਾਲ, ਧੁੰਦ ਪੜੀ ਆ, ਦੂਰੋਂ ਲਾ ਕੇ ਆਉਣਾ ਕਿਸੇ ਭਰਾ ਨੇ।
ਪੂਰੇ 40 ਦੀ।
ਪੂਰੇ 40,000 ਦੀ ਜਾਂਦੀ ਰਹੂਗੀ ਜੀ, ਪੂਰੇ 40,000 ਦੀ। ਬਾਕੀ ਹਾਈਟ ਮੇਰੇ ਭਰਾ ਵੇਖ ਸਕਦੇ ਜੇ ਵੀ ਕੋਈ ਛੋਟੀ ਨਿੱਕੀ ਨੀਗੀ, ਹਾਈਟ ਸੋਹਣੀ ਆ ਵੈੜ ਦੀ, ਚੰਗੀ ਆ, ਫੱਬਦੀ ਵੈੜ ਆ, 40,000 ਦਾ ਹੱਕ ਪੂਰਾ ਕਰੂਗੀ, ਦੁੱਧ ਵੀ ਚਵਾਜੂ ਚੰਗਾ, ਠੀਕ ਆ ਜੀ। ਇੱਧਰ ਇੱਕ ਤੋਹਫਾ ਵਿਖਾਉਣੇ ਆ ਭਰਾਵਾਂ ਨੂੰ, ਠੀਕ ਆ ਜੀ। ਇਹ ਜਰਸੀ ਵੱਛੀ ਆ, ਇਹ ਵੀਰ ਪਿੰਦਰ ਖੀਰੀ ਦੋਂਦੀ ਹੈ,
ਹਾਂਜੀ ਸੰਧੂ ਸਾਹਿਬ, ਦੋਂਦੀ ਚੌਗੀ।
ਦੋਂਦੀ ਚੌਕੀ ਆ, ਮਤਲਬ ਕਿ ਚੌਕ ਦੇ ਸੁੱਟ ਕੇ ਮਾੜੇ ਮਾੜੇ ਚੱਕੇ ਆ, ਠੀਕ ਆ ਜੀ।
ਹਾਂਜੀ ਹਾਂਜੀ ਹਾਂਜੀ, ਹਜੇ ਦੋਂਦੀ ਤਕਰੀਬਨ ਆਪਾਂ ਲਾਈਏ। ਇਹ ਸਾਡੇ ਵੱਛੀ ਘਰ ਦੀ ਹੈ ਸੰਧੂ ਸਾਹਿਬ, ਇਹ ਮੁੱਲ ਦੀ ਨਹੀਂ ਹੈ।
ਲੈ ਵੀ, ਅੱਛਾ ਅੱਛਾ ਅੱਛਾ, ਆ
ਹਜੇ ਤੋਕੜ ਗੱਭਣਾ, ਇਹ 4 ਮਹੀਨਿਆਂ ਦੇ ਹੋ ਸਕਦਾ ਵੀ 5-7 ਦਿਨ ਵੱਧ ਹੋਣ ਜਾਂ ਘੱਟ ਹੋਣ।
4 ਮਹੀਨਿਆਂ ਦੀ, ਮਤਲਬ ਕਿ 4 ਮਹੀਨਿਆਂ ਦੀ ਗੱਭਣ ਆ, ਦੁੱਧ।
ਹਾਂ, ਤਕਰੀਬਨ 4 ਮਹੀਨਿਆਂ ਦੀ ਗੱਭਣ ਹੈ ਤੇ 7-8 ਕਿਲੋ ਆ, 7 ਕਿਲੋ ਪੱਕਾ ਆਊਗਾ, ਦੱਥੀ ਭਾਵੇਂ 8 ਵੀ ਜਾਵਾਂ ਮੈਂ।
ਹਾਂ ਲਓ ਜੀ, 7 ਕਿਲੋ ਦੁੱਧ ਵੀ ਆ ਥੱਲੇ ਤੇ 4 ਮਹੀਨਿਆਂ ਦੀ ਜਿਹੜੀ ਗੱਭਣ ਵੀ ਆ,
8 ਕਿਲੋ ਹੋਊ ਸੰਧੂ ਸਾਹਿਬ। ਚਲੋ ਮੈਂ ਨਾਲ ਅੱਜ ਹੀ ਸਲਾਹ ਬਣਾਈ, ਮੈਂ ਕਿਹਾ ਚੱਲ ਸੱਜਰ ਪਾ ਲੈਨੇ, ਤੋਕੜ ਗੱਭਣ ਦੇ ਦਈਏ।
ਠੀਕ ਆ ਠੀਕ ਆ।
ਹਾਂਜੀ,
ਵੱਛੀ ਚੰਗੀ ਆ, ਠੀਕ ਆ ਜੀ। ਦੋਂਦੀ ਚੌਕੀ ਵੱਛੀ ਆ, ਚੌਕ ਦੇ ਸੁੱਟ ਕੇ ਮਾੜੇ ਮਾੜੇ ਚੱਕਣੇ ਸਟਾਰਟ ਕੀਤੇ ਆ, ਬਾਕੀ ਦੋਂਦੀ ਮੰਨ ਕੇ ਵੀ ਤੁਸੀਂ ਸੌਦਾ ਕਰ ਲਓ।
ਘਰ ਦੀ ਵੱਛੀ ਆਪਣੀ, ਗਾੜੀ ਥਾਂ ਥੁਣ ਤੁਸੀਂ ਆਪਦੇ ਕਰ ਵਿਖਾ ਦਿਓ ਜਿੱਦਾਂ ਵੀ ਹਾਲ ਹੈ ਉਹ ਲੱਗ।
ਹਾਂ ਹਾਂ ਆਹ ਲੈ ਪੁੱਤ ਮਾੜਾ ਜਸ਼ਨ ਮਾਰ ਦੇ ਕੈਮਰਾ ਇੱਧਰ, ਵਿਖਾ ਭਰਾਵਾਂ ਨੂੰ।
ਹਾਂਜੀ,
ਇਹ ਪਿੰਦਰ ਵੀਰ ਦੇ ਘਰ ਦੀ ਵੱਛੀ ਆ।
ਹਾਂ ਪੂਰੀ
ਸੋ ਪਹਿਲਾ ਸੂਆ ਵੱਛੀ ਸੂਈ ਆ ਤੇ ਗਾਂ ਦੂਜੇ ਵਾਸਤੇ ਗੱਭਣ ਆ। ਠੀਕ ਆ ਜੀ, ਦੂਜੇ ਵਾਸਤੇ ਗੱਭਣ ਆ। ਬਾਕੀ ਆਹ ਥਣ ਲੱਗਾ ਵੱਛੀ ਨੂੰ, ਠੀਕ ਆ ਜੀ।
ਦੰਦ ਵਿਖਾ ਦਈਏ ਸੰਧੂ ਸਾਹਿਬ।
ਹਾਂ ਕੋਈ ਨੀ, ਦੰਦ ਵੀ ਵਿਖਾ ਦਿੰਨੇ ਆ, ਅੱਗੋਂ ਫਰੰਟ ਤੋਂ ਵਿਖਾ ਦੇ ਪੁੱਤ ਮਾੜਾ ਜਿਹਾ। ਆਹ ਲੈ,
ਆ ਵੇਖੋ,
ਆਹ ਵਿਖਾ ਦੇ, ਆਹ ਵੇਖੋ, ਠੀਕ ਆ।
ਆ ਵੇਖੋ
ਆਹ ਕਰਾ ਦੇ ਜ਼ੂਮ ਕਰਕੇ, ਆਹ ਵਿਖਾ ਦੇ, ਆਹ ਲੈ, ਠੀਕ ਆ ਜੀ।
ਦੋਂਦੀ ਚੌਕੀ।
ਦੋਂਦੀ ਚੌਕੀਆਂ 'ਚ, ਬਾਕੀ ਸਾਈਡਾਂ ਵਾਲੇ ਦੋ ਦੋ ਖੜੇ ਆ। ਤੇ ਇਹ ਵੱਛੀ ਵੀਰ ਸੇਲ ਕਰਦਾ ਪਿਆ ਤੋਕੜ ਗੱਭਣਾ। ਪਿੰਦਰ ਇਹਨੂੰ ਵੀ ਮਾੜਾ ਤੋੜ ਕੇ ਦਿਖਾ ਦਈਏ। ਸੋ ਅੱਗੇ ਮੇਰੇ ਭਰਾ, ਠੀਕ ਆ ਜੀ, ਜਿਹੜੇ ਕੋਈ ਚਾਹੁੰਦੇ ਆ ਵੀ ਜਰਸੀ ਵੱਛੀ ਲੈ ਲਈਏ ਤੋਕੜ ਗੱਭਣ, ਤਾਂ ਤੋਕੜ ਗੱਭਣ ਤੁਹਾਡੇ ਸਾਹਮਣੇ ਪੇਸ਼ ਕਰਨ ਲੱਗੇ ਆ। 4 ਮਹੀਨਿਆਂ ਦੀ ਗੱਭ ਤੇ 8-7 ਕਿਲੋ ਦੁੱਧ ਕਰਮ ਵਾਲੀ ਥੱਲੇ ਆ। ਆਹ ਵੇਖੋ, ਹਜੇ ਕੱਦ ਕੁੱਦ ਕਰਮ ਵਾਲੀ ਨੇ ਹੋਰ ਵੀ ਕਰ ਜਾਣਾ। ਚਲੋ ਜਿੱਡੀਆਂ ਕਾ ਜਰਸੀ ਵਹਿੜਾ ਆਪਾਂ ਦੇਖਦੇ ਆ, ਓਡਾ ਕੁ ਤਾਂ ਕੱਦ ਇਸ ਵੱਛੀ ਦਾ ਹੈਗਾ ਨਾਰਮਲ, ਹੋਰ ਵੀ ਕਰ ਜੂਗੀ, ਠੀਕ ਆ ਜੀ। ਤੇ ਚਲੋ ਉਹ ਵੀ ਪਲੱਸ ਪੁਆਇੰਟ ਆ। ਆਹ ਲੇਵਟੀ ਲੂਵਟੀ ਚੈੱਕ ਕਰਾ ਰਹੇ ਆ ਭਰਾਵਾਂ ਨੂੰ, ਠੀਕ ਆ ਜੀ। ਇਸ ਵਕਤ 8, ਪਿੰਦਰ ਵੀਰੇ ਸਟਾਰਟਿੰਗ ਤੋਂ 8-7 ਕਿਲੋ ਦਿੱਤਾ ਕਿ 10 ਕਿਲੋ ਤੋਂ ਬਾਹਰ ਚੱਲਦੀ ਰਹੀ?
ਨਹੀਂ ਸੰਧੂ ਸਾਹਿਬ, 12-13 ਕਿਲੋ ਦੁੱਧ ਭਰਦੀ ਰਹੀ। ਹੁਣ ਨਾ ਦੂਜਾ ਤੋਕੜ ਗੱਭਣ ਹੋ ਗਈ, 5 ਮਹੀਨੇ ਹੋਏ ਇਹਨੂੰ ਸੂਈ ਨੂੰ।
12-13 ਕਿਲੋ। ਠੀਕ ਆ, ਠੀਕ ਆ ਜੀ, ਠੀਕ ਆ।
ਹਾਂਜੀ, ਤੇ ਇਹ ਮਹੀਨੇ ਡੇਢ ਕੁ ਮਹੀਨੇ ਬਾਅਦ ਹੀ ਨਾ ਬਣ ਗਈ, ਪਹਿਲੇ ਟੀਕੇ ਨਾਲ ਖੜ ਗਈ।
ਅੱਛਾ, ਮਹੀਨੇ ਬਾਅਦ ਹੀ ਬਣ ਗਈ ਆ।
ਹਾਂਜੀ ਹਾਂਜੀ,
ਠੀਕ ਆ, ਠੀਕ ਆ। ਵੱਛੀ ਚੰਗੀ ਆ ਜਸ਼ਨ, ਫਰੰਟ ਤੋਂ ਚੈੱਕ ਕਰਾ ਦੇ, ਬੂਥੀ ਬਾਥੀ ਕਰਾ।
ਇਹ ਲਈ ਤੇ ਸੰਧੂ ਸਾਹਿਬ ਉਹਦਾ ਵੇਚਣਾ ਤੇ ਮੁੜ ਕੇ ਸੋਹਣੀ ਬੜੀ ਤੇ ਅਸੀਂ ਘਰ ਰੱਖ ਲਈ।
ਨਹੀਂ, ਵੱਛੀ ਚੰਗੀ ਆ।
ਹਾਂਜੀ,
ਬਾਕੀ ਨਸਲ ਬਰੀਡ ਵੇਖੋ ਮੇਰਾ ਭਰਾ, ਠੀਕ ਆ ਜੀ। ਕੰਨ ਨਿੱਕਾ ਨਿੱਕਾ, ਬੋਦੀ ਟੋਆ ਡੂੰਘ ਉਸੇ ਤਰ੍ਹਾਂ ਹੀ ਅੱਖਾਂ ਦੇ ਵਿੱਚ। ਤੇ ਰੰਗ ਦੀ ਗੱਲ ਕਰੀਏ ਤਾਂ ਬਿਲਕੁਲ ਕੋਕਾ ਕੋਲਾ ਜਿਹਾ ਰੰਗ ਪੰਜਾਬੀ 'ਚ ਕਹਿ ਦਿੰਦੇ ਆ, ਵੈਸੇ ਕਾਫੀ ਕਲਰ ਵੀ ਆਪਾਂ ਕਹਿ ਦਿੰਦੇ ਆ। ਰੰਗ ਰੁੰਗ ਬਹੁਤ ਸੋਹਣਾ। ਬਾਕੀ ਵੱਛੀ ਸਾਂਭਣ ਵਾਲੀ ਆ ਮੇਰਾ ਭਰਾ, ਕੇ 5 ਕੁ ਮਹੀਨੇ ਸਾਂਭ ਲੂਗਾ ਕੋਈ ਤਾਂ ਬਿਲਕੁਲ ਅੱਗੇ ਦੂਜਾ ਸੂਆ ਨਾ ਸੂਪਣਾ ਮੈਂ ਕਰ ਜੂਗੀ।
ਦੂਜੇ ਸੂਏ ਸੰਧੂ ਸਾਹਿਬ ਪੂਰਾ ਕੱਦ ਕਰ ਜੂਗੀ। ਹਾਂਜੀ
ਠੀਕ ਆ, ਠੀਕ ਹੈ ਵੀਰ ਪਿੰਦਰ, ਤੋਰ ਲਓ। ਨਹੀਂ ਚੰਗੀ ਵੱਛੀ, ਬਹੁਤ ਵਧੀਆ, ਬਹੁਤ ਪਿਆਰੀ ਵੱਛੀ ਹੈ। ਆਹ ਚੈੱਕ ਕਰੋ। ਪਹਿਲੇ ਸੂਏ ਬੱਚਾ ਕੀ ਦਿੱਤਾ ਇਹਨੇ ਵੀਰ?
ਸੰਧੂ ਸਾਹਿਬ, ਬੱਚਾ ਤੇ ਮਗਰ ਬੱਚਾ ਹੈ।
ਬੱਚਾ ਸੀ ਪਹਿਲੇ ਸੂਏ, ਠੀਕ ਆ।
ਹਾਂਜੀ ਹਾਂਜੀ,
ਹਾਂ ਲੈ ਜੀ, ਸੋ ਲੇਵਟੀ ਲੂਪਟੀ ਚੰਗੀ ਆ ਥੱਲੇ, ਠੀਕ ਆ ਜੀ। ਆਹ ਚੈੱਕ ਕਰੋ, ਠੀਕ ਆ ਜੀ। ਸੋ ਭਾਂਡਾ ਭੁੰਡਾ ਹੁਣ ਵੀ ਤੁਸੀਂ ਵੇਖ ਰਹੇ ਜੇ, ਠੀਕ ਆ ਜੀ। ਇਸ ਵਕਤ 8-7 ਕਿਲੋ ਦੁੱਧ ਤੇ ਸੱਜਰ ਨੇ 12-13 13 ਕਿਲੋ ਦੁੱਧ ਚਵਾਇਆ, ਠੀਕ ਆ। ਬਹੁਤ ਪਿਆਰੀ ਵੱਛੀ ਆ। ਤੇ ਵੀਰ ਪਿੰਦਰ, ਚੱਲ ਕੀ ਤੋਹਫੇ ਦਾ ਰੇਟ ਇਹਦਾ?
ਸੰਧੂ 38,000 ਰੁਪਏ।
38,000 ਦੀ। ਹੁਣ 5 ਮਹੀਨੇ ਦੁੱਧ ਵੇਲਾ ਪੀ ਲਿਆ ਤੂੰ।
ਸੰਧੂ ਸਾਹਿਬ ਯਾਦ ਨਸਲ ਬੜੀ। ਹਾਂ ਹਾਂਜੀ
ਹਾਂ ਨਹੀਂ, ਨਸਲ ਤਾਂ ਹੈਗੀ ਆ। ਵੱਛੀ ਦਾ ਕੋਈ ਮੁੱਲ ਹੀ ਨਹੀਂ ਕਰਮ ਵਾਲੀ ਦਾ, ਚਲੋ ਜਿੱਡੀ ਕੋਈ ਖੂਬਸੂਰਤੀ ਆ।
ਸੰਧੂ ਸਾਹਿਬ, 35,000 ਦੇ ਦਈਏ, ਕਿ ਹੋਰ ਕਰ ਦਈਏ ਮਨ ਤਾਂ ਹੋਰ ਹਜ਼ਾਰ ਛੱਡ ਦਾਂਗੇ।
35 ਦੀ ਮਾਰਦਨ ਕਰਦੇ ਫਿਰ ਕਿਹੜੀ ਗੱਲ ਆ। 33 ਦੀ।
ਹਾਂਜੀ, 33 ਦੀ ਦੇ ਦਾਂਗੇ ਬਸ।
ਲਓ ਜੀ, 33,000 ਦੀ ਇਹ ਫਾਈਨਲ ਮਿਲ ਜੂਗੀ, ਠੀਕ ਆ ਜੀ। ਹਾਂ ਨਾ 33,000 ਦੀ ਆ ਵੱਛੀ। ਮੇਰਾ ਭਰਾ ਕੋਈ ਆਣ ਕੇ ਵੇਖੂਗਾ ਤੇ ਫੇਰ ਵਧੇਰੇ ਸਮਝ ਆਊਗੀ ਤੁਹਾਨੂੰ। ਰੰਗ ਰੁੰਗ ਬਹੁਤ ਪਿਆਰਾ, ਬਰੀਕੀ ਦੇ ਵਿੱਚ ਆ।
ਗਾੜੀ ਸਾਡੀ ਇੱਥੇ ਚੈੱਕ ਪਾਸ ਕਰਾਈ ਹੋਈ ਆ, ਜੇ ਕਿਸੇ ਵੀਰ ਨੇ ਆਉਣਾ ਬੇਸ਼ੱਕ ਆਪਦਾ ਡਾਕਟਰ ਤੋਂ ਕਰਾ ਕੇ ਫਿਰ ਰੁਪਈਏ ਦੇ ਦੇ।
ਹਾਂ ਕਰਾ ਲੈ, ਬਿਲਕੁਲ ਕਰਾ ਲੈ ਆਪਦੀ, ਬੇਸ਼ੱਕ ਤਸੱਲੀ ਕਰ ਲੈ।
ਹਾਂਜੀ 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 ਹਾਂਜੀ
ਇਹ ਅੱਜ ਦੋਸਤੋ ਚਾਰ ਜਿਹੜੀਆਂ ਵਹਿੜਾਂ ਤੁਹਾਨੂੰ ਆਪਾਂ ਗੱਭਣ ਵਿਖਾਤੀਆਂ ਨੇ, ਤਿਆਰੀ ਉੱਤੇ ਹੀ ਹਫਤੇ ਹਫਤੇ ਤੱਕ ਸੂ ਪੈਣਾ ਸਾਰੀਆਂ ਨੇ।
ਜੋੜੀ ਪਾਉਣੀ ਆ, ਸਿੰਗਲ ਸਿੰਗਲ ਖਰੀਦਣੀ ਆ, ਕਰੋ ਗੱਲਬਾਤ। ਇੱਕ ਪਿੰਦਰ ਨੰਬਰ ਆਪਣੇ ਕਰ ਦਈਏ ਸਾਡੇ।
ਨੰਬਰ ਜੀ 76968 68905।
ਹਾਂ, ਠੀਕ ਹੈ ਜੀ। ਲਓ ਵੀ ਇਹ ਨੰਬਰ ਦੋਸਤੋ ਸਕਰੀਨ ਦੇ ਉੱਪਰ ਚੱਲਣ ਡਏ ਆ, ਨੰਬਰਾਂ ਤੇ ਕਾਲ ਕਰੋ, ਗੱਲਬਾਤ ਕਰੋ। ਧੰਨਵਾਦ ਸਾਰੇ ਭਰਾਵਾਂ ਦਾ ਪੂਰੀ ਵੀਡੀਓ ਵੇਖਣ ਦੇ ਲਈ, ਮਿਹਰਬਾਨੀ ਜੀ।